ਸਭ ਤੋਂ ਪਹਿਲਾਂ ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਜੋ ਤੁਸੀਂ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਭਰਤੀ ਮੁਹਿੰਮ ਨੂੰ ਹੁਲਾਰਾ ਦੇਣ ਦੇ ਲਈ, ਇਸ ਭਰਤੀ ਮੁਹਿੰਮ ਨੂੰ ਕਾਮਯਾਬ ਕਰਨ ਦੇ ਲਈ ਬਹੁਤ ਵੱਡੇ ਇਕੱਠ ਦੇ ਰੂਪ ਵਿੱਚ ਪਹੁੰਚੇ ਹੋ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਕਿ ਦੋਨੋਂ ਹੱਥ ਖੜੇ ਕਰਕੇ ਸਾਰੀ ਸੰਗਤ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਜੋ ਹੁਕਮਨਾਮਾ ਹੋਇਆ 2 ਤਰੀਕ ਨੂੰ, ਉਸ ਤੇ ਅਸੀਂ ਵਚਨਬੱਧਤਾ ਪ੍ਰਗਟ ਕਰਨੀ ਹੈ ਕਿ ਅਸੀਂ ਸਾਰੇ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨਾਲ ਸਹਿਮਤ ਹਾਂ। ਸਾਰਿਆਂ ਨੇ ਦੋਨੋਂ ਹੱਥ ਖੜੇ ਕਰਕੇ ਤੁਸੀਂ ਵਚਨਬੱਧਤਾ ਪ੍ਰਗਟ ਕਰਨੀ ਆ। ਬੋਲੇ ਸੋ ਨਿਹਾਲ। ਸ਼੍ਰੀ ਅਕਾਲ ਤਖ਼ਤ ਮਹਾਨ ਹੈ, ਸ਼੍ਰੀ ਅਕਾਲ ਤਖ਼ਤ ਮਹਾਨ ਹੈ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਸਾਡੀ ਨੁਮਾਇੰਦਾ ਪਕੜ ਦੀ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਪਾਰਟੀ ਬਣੀ, ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ, ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਪਾਰਟੀ ਬਣੀ ਸੀ। ਪਾਰਟੀ ਦਾ ਰੋਸ਼ਨ ਇਤਿਹਾਸ ਹੈ, ਕੁਰਬਾਨੀਆਂ ਵਾਲਾ ਇਤਿਹਾਸ ਹੈ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਸ ਨੇ, ਸਾਡੇ ਬਜ਼ੁਰਗਾਂ ਨੇ Punjab ਦੇ ਹੱਕਾਂ ਦੀ ਖਾਤਰ, Punjab ਦੇ ਹਿੱਤਾਂ ਦੇ ਲਈ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਨੇ। ਸਾਡੀ ਲੀਡਰਸ਼ਿਪ ਨੇ ਲੰਬਾ ਸਮਾਂ Punjab ਦੇ ਭਲੇ ਦੇ ਲਈ ਜੇਲ੍ਹਾਂ ਦੇ ਵਿੱਚ ਗੁਜ਼ਾਰਿਆ, ਸੰਘਰਸ਼ ਕੀਤੇ, ਲੇਕਿਨ ਅੱਜ ਜੋ ਪਾਰਟੀ ਦਾ ਹਸ਼ਰ ਹੈ, ਪਾਰਟੀ ਦਾ Punjab ਦੇ ਵਿੱਚ ਸਾਡੀ ਹੁੰਦੇ ਆ 1922 ਵਿੱਚ ਸੀਟਾਂ ਆਈਆਂ, ਜਿਹਦੇ ਵਿੱਚੋਂ ਅੱਜ ਦੋ ਰਹਿ ਗਈਆਂ ਸ਼੍ਰੋਮਣੀ ਅਕਾਲੀ ਦਲ ਕੋਲੇ। ਮਾਲਵਾ, ਖਾਸ ਤੌਰ ਤੇ ਸੰਗਰੂਰ ਜ਼ਿਲ੍ਹਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਹਮੇਸ਼ਾ ਹੀ, ਪਹਿਲਾਂ ਵੀ ਕਿਸੇ ਨੇ ਲੀਡਰਸ਼ਿਪ ਗੱਲ ਕਰਕੇ ਗਈ ਆ ਕਿ 10 10 ਸੀਟਾਂ ਇੱਥੋਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ। ਤੇ ਇਹ ਵੀ ਮੈਂਬਰ ਪਾਰਲੀਮੈਂਟ ਦੀ ਸੀਟ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਉਂਦੀ ਸੀ। ਤੇ ਸਿਰਫ ਜਿਹਨੂੰ ਟਿਕਟ ਮਿਲ ਗਈ, ਉਹ ਫਿਰ ਐਮਐਲਏ ਜਾਂ ਐਮਪੀ ਬਣ ਜਾਂਦਾ ਸੀ। ਲੇਕਿਨ ਅੱਜ ਆਪਣੇ ਸਾਹਮਣੇ ਆ ਕਿ ਸੀਟ ਪੂਰੇ ਮਾਲਵੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਆ। ਕੋਈ ਪਤਾ ਨਹੀਂ ਕਿਵੇਂ ਗੁਰੂ ਸਾਹਿਬ ਲੇਕਿਨ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਹੋਈਆਂ, ਉਹਦਾ ਖਮਿਆਜ਼ਾ ਸਾਰੇ ਭੁਗਤ ਰਹੇ ਆ, ਲੀਡਰ ਸਾਹਿਬਾਨ ਭੁਗਤ ਰਹੇ ਨੇ। ਸਭ ਤੋਂ ਵੱਧ ਨੁਕਸਾਨ ਹੋਇਆ ਜਿਹੜੇ ਵਰਕਰ ਆਪਣੇ ਪਿੰਡਾਂ ਦੇ ਵਿੱਚ ਬਹੁਤ ਤਕਲੀਫ ਰੱਖਦੇ ਸੀ, ਜਿਨ੍ਹਾਂ ਦੀ ਉਹਨਾਂ ਦਾ ਹੋਸ਼ ਸੀ, ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਸੀ, ਲੇਕਿਨ ਲੋਕਾਂ ਨੇ ਉਹਨਾਂ ਮਗਰ ਲੱਗ ਕੇ ਵੋਟਾਂ ਪਾਉਣੀਆਂ ਛੱਡ ਦਿੱਤੀਆਂ। ਝੰਡੇ ਵੀ ਸਾਡੇ ਰਹੇ, ਲੋਕ ਉਹਨਾਂ ਵਿੱਚ ਵੀ ਸਾਡੇ ਹੀ ਆਉਂਦੇ ਰਹੇ, ਲੇਕਿਨ ਜਦੋਂ ਰਿਜ਼ਲਟ ਆਉਂਦਾ ਸੀ ਤਾਂ ਉਹਨਾਂ ਵਿੱਚ ਸਾਡੇ ਵਰਕਰ ਇਹ ਇੰਨੀਆਂ ਵੋਟਾਂ ਇਹ ਝਾੜੂ ਨੂੰ ਕਿਉਂ ਪੈ ਗਈਆਂ? ਕਾਰਨ ਕੀ ਸੀ ਕਿ ਨਾਰਾਜ਼ ਸੀ ਲੋਕ ਸਾਡੀ ਲੀਡਰਸ਼ਿਪ ਤੋਂ, ਲੇਕਿਨ ਖਮਿਆਜਾ ਸਾਡੇ ਆਗੂਆਂ ਨੇ ਭੁਗਤਿਆ, ਜਿਹੜੇ ਚੋਣਾਂ ਲੜਦੇ ਸੀ ਉਹਨਾਂ ਨੇ ਭੁਗਤਿਆ ਅਤੇ ਸਾਡੇ ਵਰਕਰ ਸਾਹਿਬਾਨ ਨੇ ਭੁਗਤਿਆ। ਹੁਣ ਪਾਰਲੀਮੈਂਟ ਦੀ ਚੋਣ ਦੀ ਮੈਂ ਗੱਲ ਕਰਾਂ, ਜਿਹੜੀ 24 ਵਿੱਚ ਹੋ ਕੇ ਗਈ ਆ, ਮੈਨੂੰ ਫੋਨ ਆਇਆ ਕਿ ਉਹ ਕਹਿੰਦੇ ਸਾਰੇ ਮੋਹਤਬਰ ਅਸੀਂ ਬੂਥ ਤੇ ਬੈਠੇ ਸੀ ਤੇ ਦੂਜੇ ਪਾਸੇ ਕਾਂਗਰਸ ਦੇ ਦੋ ਤਿੰਨ ਬੰਦੇ ਬੈਠੇ ਵਰਕਰ, ਇੱਕ ਬੰਦਾ ਝਾੜੂ ਦੇ ਬੂਥ ਤੇ, ਤੇ ਲੱਗਦਾ ਸੀ ਕਿ ਪਿੰਡ ਇੱਕ ਪਾਸੇ ਆ, ਲੇਕਿਨ ਜਿੱਦਾਂ ਰਿਜ਼ਲਟ ਆਇਆ, 800 ਵੋਟ ਝਾੜੂ ਨੂੰ, 1100 ਕਾਂਗਰਸ ਨੂੰ, 180 ਵੋਟਾਂ ਕਹਿੰਦੇ ਸਾਨੂੰ ਪਈਆਂ, ਤੇ ਜਿਹਦੇ ਵਿੱਚ ਇੰਨੀਆਂ ਕੁ ਸਾਡੇ ਜਿਹੜੇ ਬੈਠੇ ਸੀ ਘਰ ਦੀਆਂ ਹੀ ਬਣਦੀਆਂ ਨੇ। ਸੋ ਕਹਿਣ ਤੋਂ ਭਾਵ ਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਦੇ ਨਾਲ, ਲੇਕਿਨ ਖਮਿਆਜਾ ਵਰਕਰਾਂ ਨੇ ਭੁਗਤਿਆ।